ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅੱਜ ਜਿਵੇਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ, ਹਜ਼ਾਰ ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ ਸੌ ਰੁਪਏ ਸਸਤਾ ਕਰਤਾ। ਲੈ ਬਾਕੀ ਬਾਕੀ ਨੌ ਸੌ ਤਾਂ ਭਾਈ ਤੈਂ ਬਣਾਇਆ, ਤੈਂ ਵਧਾਇਆ, ਬਸ ਸਿਰੇ ਦਾ ਸਿਰੇ ਦਾ ਗੱਪੀ। ਵੀਰੋ ਇਹ ਨਾ ਉਦਾਂ ਦੀ ਗੱਲ ਹੈ, ਤੁਸੀਂ ਹੁਣ ਇਹ ਲੋਲੀਪੌਪ ਚ ਨਾ ਆ ਜਿਓ, ਕਿਉਂਕਿ ਮੈਂ ਦੁਕਾਨਦਾਰਾਂ ਦਾ ਦੁਕਾਨ ਦਾ ਜਿਹੜਾ ਕੰਮਕਾਰ ਉਹਨੂੰ ਵਧਾਉਣਾ ਚਾਹੁੰਦਾ। ਇਹ ਸਾਈਕਲ ਹੈ ਇੱਕ ਪੂਰਾ ਗੋਲ। ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ, ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ, ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਇਆ ਬਾਜ਼ਾਰ ਕੀ ਕਰਨ ਆਉਣਗੇ। ਫਿਰ ਬਾਜ਼ਾਰ ਨਾਲ ਸਾਈਕਲ ਚੱਲਦਾ ਪੂਰਾ, ਹਰ ਇੱਕ ਵਪਾਰ ਨੂੰ ਵਧਾਵਾ ਦੇ ਰਹੇ ਹਾਂ, ਚਾਹੇ ਜਿਹੜਾ ਮਰਜ਼ੀ ਵਰਗ ਹੋਵੇ। ਵੀਰੋ ਇਹ ਧਰਮ ਦੀ ਤੇ ਜਾਤ ਪਾਤ ਦੀ ਰਾਜਨੀਤੀ ਕਰਦੇ ਆ। ਆਪਾਂ ਪੰਜਾਬ ਦੇ ਵਿੱਚ ਬਿਲਕੁਲ ਵੀ ਭਾਈਚਾਰਾ ਟੁੱਟਣ ਨਹੀਂ ਦੇਣਾ। ਇਹ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਆ। ਆਪਾਂ ਸਾਡਾ ਸਾਡਾ ਜਿਹੜਾ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਸਾਡੀਆਂ ਜਿਹੜੇ ਤਿਉਹਾਰ ਨੇ, ਕ੍ਰਿਸਮਸ ਹੁਣ ਲੈ ਲਓ, ਸਾਰੇ ਸਾਡੇ ਗੁਰੂ ਰਾਮਦਾਸ ਰਵਿਦਾਸ ਜੀ ਦੇ ਗੁਰਪੁਰਬ, ਸਾਡੇ ਬਾਲਮੀਕੀ ਉਤਸਵ, ਇਹ ਸਾਡੇ ਸਾਂਝੇ ਨੇ, ਅਸੀਂ ਸਾਰੇ ਇਕੱਠੇ ਮਨਾਉਂਦੇ ਆ।
Subscribe to One India channel and never miss an update.